ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਵਿੱਚ ਅਸੀਂ ਪੰਜਾਬ ਦੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਦੁਆਰਾ E T T ਤੇਈ ਚੌਂਹਠ ਤੇ E T T ਉਨਾਹਠ ਚੁਰਾਨਵੇਂ ਦੇ ਕੈਂਡੀਡੇਟਸ ਨਾਲ ਦੋਹਾਂ ਹੀ ਭਰਤੀਆਂ ਦੀ Joining ਸੰਬੰਧੀ ਕੀਤੇ ਗਏ ਤਾਜ਼ਾ ਵਾਅਦੇ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਆਖਰ ਉਹੀ ਹੋਇਆ ਜਿਸ ਦਾ ਕਿ E T T ਤੇਈ ਚੌਂਹਠ ਤੇ E T T ਉਨਾਹਠ ਚੁਰਾਨਵੇਂ ਭਰਤੀਆਂ ਦੇ ਕੈਂਡੀਡੇਟਸ ਨੂੰ ਡਰ ਸੀ, ਯਾਨੀ ਕਿ ਪੰਜ ਨਗਰ ਨਿਗਮਾਂ ਤੇ ਤਰਤਾਲੀ ਨਗਰ ਕੌਂਸਲਾਂ ਦੀਆਂ ਚੋਣਾਂ ਇੱਕੀ ਦਸੰਬਰ ਨੂੰ ਹੋਣ ਜਾ ਰਹੀਆਂ ਹਨ, ਜਿਸ ਕਰਕੇ ਕੋਡ ਆਫ ਕੰਡਕਟ ਲੱਗ ਚੁੱਕਿਆ ਹੈ। ਪਹਿਲਾਂ ਵਿਧਾਨ ਸਭਾ ਦੀਆਂ ਚਾਰ ਹਲਕਿਆਂ ਦੀਆਂ ਜਿਮਨੀ ਚੋਣਾਂ ਕਰਕੇ ਕੋਡ ਆਫ ਕੰਡਕਟ ਲੱਗਿਆ ਰਿਹਾ ਤੇ ਹੁਣ ਨਗਰ ਨਿਗਮਾਂ ਦੀਆਂ ਚੋਣਾਂ ਕਾਰਨ ਫਿਰ ਕੋਡ ਆਫ ਕੰਡਕਟ ਲੱਗਿਆ ਹੋਇਆ ਹੈ। ਤਿੰਨ ਦਸੰਬਰ ਦੇ ਦੋਹਾਂ ਹੀ ਯੂਨੀਅਨਾਂ ਦੇ ਸਾਂਝੇ ਮੋਰਚੇ ਵੱਲੋਂ ਸੰਗਰੂਰ ਵਿਖੇ ਕੀਤੇ ਗਏ ਲਾਮਿਸਾਲ ਇਕੱਠ ਤੇ ਰੋਹ ਭਰੇ ਪ੍ਰੋਟੈਸਟ ਕਾਰਨ ਸਰਕਾਰ ਨੂੰ ਸਾਂਝੇ ਫਰੰਟ ਦੇ ਆਗੂਆਂ ਨਾਲ ਮੀਟਿੰਗ ਕਰਨ ਲਈ ਮਜਬੂਰ ਹੋਣਾ ਪਿਆ। ਪਹਿਲਾਂ ਸਰਕਾਰ ਦੇ ਉੱਚ ਅਧਿਕਾਰੀਆਂ ਦੁਆਰਾ ਈ ਡਬਲਿਊ ਐਸ ਦੇ ਕੈਂਡੀਡੇਟ ਸੰਬੰਧੀ ਨਵੇਂ ਰੂਲ ਨੂੰ ਪਾਸ ਕਰਾਉਣ ਲਈ ਚਾਰ ਦਿਨਾਂ ਦਾ ਸਮਾਂ ਯੂਨੀਅਨ ਪਾਸੋਂ ਮੰਗਿਆ ਗਿਆ ਤੇ ਹੁਣ ਸਿੱਖਿਆ ਮੰਤਰੀ ਨਾਲ ਇੱਕ ਉੱਚ ਪੱਧਰੀ ਪੈਨਲ ਮੀਟਿੰਗ ਹੋਈ, ਜਿਸ ਵਿੱਚ ਸਰਦਾਰ ਹਰਜੋਤ ਸਿੰਘ ਬੈਂਸ ਨੇ ਭਰਤੀਆਂ ਪੂਰੀਆਂ ਕਰਨ ਲਈ ਦਸ ਦਿਨਾਂ ਦਾ ਸਮਾਂ ਹੋਰ ਮੰਗਿਆ ਹੈ। ਸਾਂਝੇ ਮੋਰਚੇ ਦੇ ਆਗੂਆਂ ਨਾਲ ਹੋਈ ਮੀਟਿੰਗ ਵਿੱਚ ਵਾਰ-ਵਾਰ ਇਸ ਗੱਲ ਤੇ ਜ਼ੋਰ ਦਿੱਤਾ ਗਿਆ ਕਿ ਸਿਰਫ ਤੇ ਸਿਰਫ ਦਸ ਦਿਨਾਂ ਵਿੱਚ ਲਿਸਟਾਂ ਰਿਵਾਈਜ਼ ਕਰਨ ਤੇ ਭਰਤੀਆਂ ਸੰਬੰਧੀ ਹੋਰ ਸਾਰੇ ਪੈਂਡਿੰਗ ਕੰਮ ਪੂਰੇ ਕਰ ਲਏ ਜਾਣਗੇ ਤੇ ਕੈਂਡੀਡੇਟਸ ਨੂੰ ਸਟੇਸ਼ਨ ਅਲਾਟ ਕਰ ਦਿੱਤੇ ਜਾਣਗੇ। ਇਹ ਵੀ ਸੁਣਨ ਵਿੱਚ ਆਇਆ ਹੈ ਕਿ ਆਗੂਆਂ ਨੂੰ ਵਿਸ਼ਵਾਸ ਦਿਵਾਇਆ ਗਿਆ ਹੈ ਕਿ ਭਰਤੀਆਂ ਤੇ ਕੋਡ ਆਫ ਕੰਡਕਟ ਦਾ ਕੋਈ ਅਸਰ ਨਹੀਂ ਹੋਵੇਗਾ, ਪਰੰਤੂ ਇਹ ਗੱਲ ਕਿਸੇ ਤੋਂ ਵੀ ਲੁਕੀ ਛਿਪੀ ਨਹੀਂ ਕਿ ਕੋਡ ਆਫ ਕੰਡਕਟ ਦੌਰਾਨ ਕੈਂਡੀਡੇਟਸ ਦੀ Joining ਨਹੀਂ ਕਰਵਾਈ ਜਾਂਦੀ, ਸਗੋਂ ਇਸ ਦੇ ਖਤਮ ਹੋਣ ਤੋਂ ਬਾਅਦ ਹੀ ਅਜਿਹਾ ਵੱਡਾ ਕੰਮ ਨੇਪਰੇ ਚਾੜ੍ਹਿਆ ਜਾਂਦਾ ਹੈ। ਦੋਹਾਂ ਹੀ ਭਰਤੀਆਂ ਦੇ ਕੈਂਡੀਡੇਟਸ ਲਈ ਥੋੜ੍ਹੀ ਜਿਹੀ ਰਾਹਤ ਵਾਲੀ ਗੱਲ ਇਹ ਹੈ ਕਿ ਕੋਡ ਆਫ ਕੰਡਕਟ ਕੋਈ ਬਹੁਤ ਲੰਬਾ ਸਮਾਂ ਨਹੀਂ ਰਹਿਣ ਵਾਲਾ, ਸਿਰਫ ਚੌਵੀ ਦਸੰਬਰ ਤੱਕ ਹੀ ਇਹ ਰਹੇਗਾ। ਵੈਸੇ ਪੰਜਾਬ ਦੀਆਂ ਤਰਤਾਲੀ ਨਗਰ ਕੌਂਸਲਾਂ ਤੇ ਪੰਜ ਨਗਰ ਨਿਗਮਾਂ ਦੀਆਂ ਚੋਣਾਂ ਦਾ ਕੰਮ ਤਾਂ ਇੱਕੀ ਦਸੰਬਰ ਨੂੰ ਹੀ ਪੂਰਾ ਹੋ ਜਾਣਾ ਹੈ ਤੇ ਇਸ ਦੇ ਨਤੀਜੇ ਵੀ ਉਸੇ ਹੀ ਦਿਨ ਆ ਜਾਣ ਦੀ ਸੰਭਾਵਨਾ ਪ੍ਰਗਟਾਈ ਜਾ ਰਹੀ ਹੈ। ਫਿਰ ਚੌਵੀ ਦਸੰਬਰ ਤੋਂ ਤਾਂ ਪੰਜਾਬ ਦੇ ਸਾਰੇ ਹੀ ਪ੍ਰਾਇਮਰੀ, ਮਿਡਲ ਤੇ ਸੀਨੀਅਰ ਸੈਕੰਡਰੀ ਸਕੂਲਾਂ ਵਿੱਚ ਸਰਦੀਆਂ ਦੀਆਂ ਛੁੱਟੀਆਂ ਦਾ ਨੋਟੀਫਿਕੇਸ਼ਨ ਸਰਕਾਰ ਦੁਆਰਾ ਕੀਤਾ ਜਾ ਚੁੱਕਿਆ ਹੈ। ਇਸ ਲਈ ਹੁਣ ਸੰਭਾਵਨਾ ਇਹੀ ਬਣ ਰਹੀ ਹੈ ਕਿ ਜੇਕਰ ਸਿੱਖਿਆ ਮੰਤਰੀ ਸਰਦਾਰ ਹਰਜੋਤ ਬੈਂਸ ਦਾ ਇਸ ਵਾਰ ਕੀਤਾ ਹੋਇਆ ਵਾਅਦਾ ਸੱਚ ਵੀ ਸਾਬਤ ਹੋਵੇ ਤਾਂ ਅਗਲੇ ਸਾਲ ਯਾਨੀ ਕਿ ਵੀਹ ਸੌ ਪੱਚੀ ਦੇ ਸ਼ੁਰੂ ਵਿੱਚ ਜਨਵਰੀ ਦੇ ਪਹਿਲੇ ਹਫ਼ਤੇ ਵਿੱਚ ਹੀ ਸਿਲੈਕਟ ਹੋਏ ਉਮੀਦਵਾਰਾਂ ਨੂੰ ਸਕੂਲਾਂ ਵਿੱਚ ਹਾਜ਼ਰ ਕਰਵਾਇਆ ਜਾ ਸਕਦਾ ਹੈ। ਜੇਕਰ ਇਸ ਵਾਰ ਦਾ ਸਿੱਖਿਆ ਮੰਤਰੀ ਦਾ ਵਾਅਦਾ ਫੋਕਾ ਸਾਬਤ ਨਾ ਹੋ ਕੇ ਸੱਚ ਸਾਬਤ ਹੁੰਦਾ ਹੈ, ਤਾਂ ਫਿਰ ਦੋਹਾਂ ਹੀ ਭਰਤੀਆਂ ਦੇ ਚੁਣੇ ਹੋਏ ਉਮੀਦਵਾਰਾਂ ਲਈ ਸੱਚਮੁੱਚ ਹੀ ਇਹ ਇੱਕ ਖੁਸ਼ਖਬਰੀ ਵਾਲੀ ਗੱਲ ਹੋਵੇਗੀ, ਕਿਉਂਕਿ ਬੜੇ ਲੰਬੇ ਸਮੇਂ ਤੋਂ ਉਹਨਾਂ ਦੇ ਸੁਪਨੇ ਹਵਾ ਵਿੱਚ ਹੀ ਲਟਕ ਰਹੇ ਹਨ। ਜਦੋਂ ਕਦੇ ਵੀ ਕੋਈ ਆਸ ਦੀ ਕਿਰਨ ਜਾਗੀ ਹੈ ਪਿਛਲੇ ਸਮੇਂ ਵਿੱਚ, ਤਾਂ ਉਸੇ ਵੇਲੇ ਹੀ ਕਿਸੇ ਕੋਰਟ ਕੇਸ ਕਰਕੇ ਜਾਂ ਫਿਰ ਕਿਸੇ ਹੋਰ ਕਾਰਨ ਕਰਕੇ ਭਰਤੀਆਂ ਦੇ ਰਸਤੇ ਵਿੱਚ ਕੋਈ ਨਾ ਕੋਈ ਅੜਿੱਕਾ ਪੈ ਜਾਂਦਾ ਰਿਹਾ ਹੈ। ਹੁਣ ਆਸ ਕਰਦੇ ਹਾਂ ਕਿ ਇਸ ਵਾਰ ਸਿੱਖਿਆ ਮੰਤਰੀ ਜੀ ਦਾ ਵਾਅਦਾ ਪੱਕਾ ਸਾਬਤ ਹੋਵੇਗਾ ਤੇ ਨਵੇਂ ਸਾਲ ਦੇ ਸ਼ੁਰੂ ਵਿੱਚ ਹੀ ਚੁਣੇ ਹੋਏ ਉਮੀਦਵਾਰਾਂ ਨੂੰ ਚਿਰਾਂ ਵਿੱਚ ਹਵਾ ਵਿੱਚ ਲਟਕ ਰਿਹਾ ਇੰਤਜ਼ਾਰ ਉਹਨਾਂ ਦਾ ਖਤਮ ਹੋ ਜਾਵੇਗਾ ਤੇ ਉਹ ਸਕੂਲਾਂ ਵਿੱਚ ਜੁਆਇਨ ਕਰਨ ਵਿੱਚ ਕਾਮਯਾਬ ਹੋ ਜਾਣਗੇ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।